ਜਲੰਧਰ ਦਿਹਾਤੀ ਪੁਲਿਸ ਵੱਲੋਂ ਵੱਡੀ ਸਫਲਤਾ ਹਾਸਲ ਕਰਨ ਦਾ ਦਾਅਵਾ, ਫਿਲੌਰ ਪੁਲਿਸ ਵੱਲੋਂ ਲੁੱਟ-ਖੋਹ ਕਰਨ ਵਾਲੇ ਤਿੰਨ ਮੈਂਬਰੀ ਗੈਂਗ ਨੂੰ ਕੀਤਾ ਗ੍ਰਿਫਤਾਰ। ਇਹ ਗੈਂਗ ਲੋਕਾਂ ਨੂੰ ਤੇਜ਼ਧਾਰ ਹਥਿਆਰ ਦੀ ਨੋਕ ਤੇ ਜ਼ਖਮੀ ਕਰਕੇ ਉਹਨਾਂ ਤੋਂ ਕਰਦੇ ਸਨ ਲੁੱਟਾਂ ਖੋਹਾਂ। ਸੀਨੀਅਰ ਪੁਲਿਸ ਕਪਤਾਨ ਜਲੰਧਰ ਦਿਹਾਤੀ ਗੁਰਮੀਤ ਸਿੰਘ ਦੇ ਨਿਰਦੇਸ਼ ਅਧੀਨ ਮਾੜੇ ਅਨਸਰਾਂ ਅਤੇ ਨਸ਼ਾ ਤਸਕਰਾਂ ਖਿਲਾਫ ਚੱਲ ਰਹੀ ਵਿਸ਼ੇਸ਼ ਮੁਹਿੰਮ ਤਹਿਤ ਇਹ ਆਪਰੇਸ਼ਨ ਚਲਾਇਆ ਗਿਆ, ਜਿਸ ਵਿੱਚ ਪੁਲਿਸ ਕਪਤਾਨ ਜਸਰੂਪ ਕੌਰ ਬਾਠ ਅਤੇ ਉਪ ਪੁਲਿਸ ਕਪਤਾਨ ਸਰਵਨ ਸਿੰਘ ਬੱਲ ਦੀ ਅਗਵਾਈ ਹੇਠ ਥਾਣਾ ਫਿਲੌਰ ਦੇ ਇੰਸਪੈਕਟਰ ਸੰਜੀਵ ਕਪੂਰ ਦੀ ਟੀਮ ਨੇ ਇਹ ਕਾਰਵਾਈ ਨੂੰ ਅੰਜਾਮ ਦਿੱਤਾ। ਤੁਸੀਂ ਵੇਖ ਰਹੇ ਹੋ ਜਲੰਧਰ ਤੋਂ ਪੱਤਰਕਾਰ ਰਮੇਸ਼ ਗਾਵਾ ਦੀ ਐਲਐਮਆਈ ਟੀਵੀ ਪੰਜਾਬ ਤੋਂ ਖਾਸ ਰਿਪੋਰਟ।
ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਗੁਰਮੀਤ ਸਿੰਘ ਜੀ ਜਲੰਧਰ ਦਿਹਾਤੀ, ਉਹਨਾਂ ਦੇ ਦਿਸ਼ਾ ਨਿਰਦੇਸ਼ ਨਸ਼ਿਆਂ ਵਿਰੁੱਧ ਅਤੇ ਮਾੜੇ ਅਨਸਰਾਂ ਵਿਰੁੱਧ ਜਿਹੜੀ ਮੁਹਿੰਮ ਚਲਾਈ ਗਈ ਹੈ, ਉਸ ਨੂੰ ਉਸ ਸਮੇਂ ਸਫਲਤਾ ਮਿਲੀ ਜਦੋਂ ਇੰਸਪੈਕਟਰ ਸੰਜੀਵ ਕਪੂਰ, ਐਸਐਚਓ ਫਿਲੌਰ ਅਤੇ ਉਸ ਦੀ ਟੀਮ ਵੱਲੋਂ ਜਿਹੜੇ ਕਿ ਪਿਛਲੇ ਦਿਨਾਂ ਦੌਰਾਨ ਪੰਜ ਛੇ ਵਾਰਦਾਤਾਂ ਜਿਹੜੀਆਂ ਖੋਹ ਦੀਆਂ ਹੋਈਆਂ ਸਨ, ਉਸ ਵਿੱਚ ਇੱਕ ਤਰਸੇਮ ਸੀ ਜਿਹੜਾ ਜਿਹਦੇ ਕੋਲ ਸਤਾਰਾਂ ਹਜ਼ਾਰ ਪੰਜ ਸੌ ਰੁਪਇਆ ਖੋਇਆ ਸੀ। ਉਸ ਵਾਸਤੇ ਇੱਕ ਸਪੈਸ਼ਲ ਟੀਮ ਜਿਹੜੀ ਇਨਵੈਸਟੀਗੇਸ਼ਨ ਉਹ ਤਿਆਰ ਕੀਤੀ ਗਈ ਸੀ, ਜਿਸ ਨੂੰ ਸਫਲਤਾ ਮਿਲੀ।
ਜੀ।
ਇਸ ਵਿੱਚ ਅਸੀਂ ਤਿੰਨ ਦੋਸ਼ੀ ਜਿਹੜੇ ਉਹ ਗ੍ਰਿਫਤਾਰ ਕੀਤੇ ਨੇ। ਇਹਨਾਂ ਦੀ ਪਿਛੋਕੜ ਵੀ ਮਾੜੀ ਹੈਗੀ ਆ। ਇਹਨਾਂ ਤੇ ਚਾਰ ਚਾਰ ਪੰਜ ਪੰਜ ਐਫ ਆਈ ਆਰਸ ਦਰਜ ਹੈਗੀਆਂ ਨੇ। ਤੇ ਇਹਨਾਂ 'ਚ ਇੱਕ ਸ਼ੁਭਮ ਹੈਗਾ ਜਿਹੜਾ ਕਿ ਗੁਰੂ ਰਵਿਦਾਸ ਮਹੱਲੇ ਦਾ, ਫਿਲੌਰ ਦਾ ਲੋਕਲ ਰਹਿਣ ਵਾਲਾ ਹੈਗਾ। ਇਹਨੇ ਪਿਛਲੇ ਅਰਸੇ ਦਾ ਅ, ਕਰੀਬ ਪਿਛਲੇ ਸਾਲ ਇਹਨੇ ਇੱਕ ਵਾਰਦਾਤ ਕੀਤੀ ਜਿਸ ਵਿੱਚ ਦਸ ਹਜ਼ਾਰ ਰੁਪਇਆ ਖੋਇਆ ਸੀ ਤੇ ਕੱਪੜੇ ਦੀ ਦੁਕਾਨ ਤੇ ਅਟੈਕ ਕੀਤਾ ਸੀ ਤੇ ਬੰਦਾ ਬੜਾ ਮੁਸ਼ਕਲ ਬਚਿਆ ਸੀ।
ਜੀ।
ਉਸ ਨੂੰ ਵੀ ਗ੍ਰਿਫਤਾਰ ਕੀਤਾ।
ਸਰ, ਜਿਹੜੀ ਹੁਣ ਲੁੱਟ ਖੋਹ ਕੀਤੀ ਹੈ ਸਰ, ਕਿਹੜੀ ਪਲੇਸ ਤੇ ਕੀਤੀ ਨਹੀਂ ਸਰ ਇਹਨੇ?
ਇਹ ਇਹਨਾਂ ਨੇ ਇੱਥੇ ਲੋਕਲ ਮੰਦਿਰ ਦੇ ਨਜ਼ਦੀਕ ਜਿਹੜੀ ਸੀ ਉਹ ਅ, ਮਈਆ ਦਰਬਾਰ ਦੇ ਨਜ਼ਦੀਕ ਤੋਂ ਇਹਨਾਂ ਨੇ ਕੀਤੀ ਸੀ।
ਜੀ।
ਇੱਥੇ ਮੈਂ ਵੀ ਦੱਸਣਾ ਚਾਹੁੰਦਾ, ਇਹਨਾਂ ਕੋਲ ਪੰਜ ਮੋ- ਜਿਹੜੇ ਮੋਬਾਈਲ ਨੇ ਅ, ਚੋਰੀ ਦੇ, ਉਹ ਬਰਾਮਦ ਕੀਤੇ ਨੇ, ਦੋ ਚੋਰੀ ਦੇ ਮੋਟਰਸਾਈਕਲ ਤੇ ਇੱਕ ਮੋਟਰਸਾਈਕਲ ਜਿਹੜਾ ਇਹਨਾਂ ਨੇ ਵਾਰਦਾਤ ਕੀਤੀ ਸੀ, ਵਰਤਦੇ ਸੀ ਵਾਰਦਾਤ ਵਿੱਚ, ਉਹ ਬਰਾਮਦ ਕੀਤਾ।
ਸਰ, ਪਹਿਲਾਂ ਕਿੰਨੇ ਕੁ ਮੁਕੱਦਮੇ ਇਹਨਾਂ ਦੇ ਹੈਗੇ ਸਰ?
ਇਹਨਾਂ ਦੇ ਪਹਿਲਾਂ ਜਿਹੜੇ ਆ ਇਹ ਇੱਕ ਦੋਸ਼ੀ ਦੇ ਚਾਰ ਮੁਕੱਦਮੇ ਨੇ, ਇੱਕ ਤੇ ਤਿੰਨ ਤੇ ਇੱਕ ਤੇ ਇੱਕ ਮੁਕੱਦਮਾ ਦਰਜ ਹੈਗਾ। ਤੇ ਇਹ ਦੋਸ਼ੀ ਜਿਹੜੇ ਆ ਸਾਰੇ ਹੀ ਜਿਹੜੇ ਆ ਇੱਕ ਸਲਾਹ ਹੋ ਕੇ ਜਿਹੜਾ ਆਰਗੇਨਾਈਜ਼ ਕ੍ਰਾਈਮ ਕਰਦੇ ਆ, ਜਿਹਦੇ ਵਿੱਚ ਅਸੀਂ ਇੱਕ ਸੌ ਗਿਆਰਾਂ ਬੀਐਨਐਸ ਧਾਰਾ ਲਾਈ ਹੈਗੀ ਆ, ਜਿਸ ਵਿੱਚ ਮਿਨੀਮਮ ਸਜ਼ਾ ਜਿਹੜੀ ਦਸ ਸਾਲ ਦੀ ਹੈਗੀ ਆ। ਜਿਹੜੇ ਅਜਿਹੇ ਲੋਕ ਮਾੜੀਆਂ ਵਾਰਦਾਤਾਂ ਕਰਨਾ, ਇੱਥੇ ਮੈਂ ਦੱਸਣਾ ਚਾਹੁੰਦਾ, ਉਹਨਾਂ ਨੂੰ ਅਸੀਂ ਇਸ ਤਰ੍ਹਾਂ ਹੀ ਬੁੱਕ ਕਰਾਂਗੇ ਤੇ ਉਹਨਾਂ ਦੇ ਬਰਖਲਾਫ ਜਿਹੜੀ ਇੱਕ ਸੌ ਗਿਆਰਾਂ ਬੀਐਨਐਸ ਦਾ ਅ, ਪ੍ਰਯੋਗ ਕਰਾਂਗੇ।
ਠੀਕ ਹੈ ਸਰ।